ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਮੇਰਾ ਨਾਮ ਮਨਪ੍ਰੀਤ, ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਜਿਵੇਂ ਆਪਾਂ ਪਿਛਲੇ ਅਠਾਰਾਂ ਉੱਨੀ ਦਿਨਾਂ ਤੋਂ ਗੱਲ ਕਰ ਰਹੇ ਸੀਗੇ ਰੈਵੋਲਿਊਸ਼ਨਰੀ ਔਰਤਾਂ ਬਾਰੇ ਜਾਂ ਉਹਨਾਂ ਮਹਾਨ ਔਰਤਾਂ ਬਾਰੇ ਜਿਨ੍ਹਾਂ ਨੇ ਸਮਾਜ ਦੇ ਵਿੱਚ ਕੁਝ ਵੱਖਰਾ ਕੀਤਾ ਤੇ ਉਹਨਾਂ ਦੇ ਜਿਹੜੇ ਰਸਤੇ ਸੀਗੇ ਬਹੁਤ ਚੁਣੌਤੀ ਚੁਣੌਤੀਆਂ ਭਰਪੂਰ ਸੀਗੇ, ਤੇ ਅੱਗੇ ਵੀ ਆਪਾਂ ਇਸ ਲੜੀ ਨੂੰ ਜਾਰੀ ਰੱਖਾਂਗੇ ਫੋਰ ਸ਼ੋਰ। ਤੇ ਮੈਂ ਥੋੜ੍ਹਾ ਜਿਹਾ ਘਰ ਤੋਂ ਬਾਹਰ ਸੀਗੀ ਜਿੱਥੇ ਨੈਟਵਰਕ ਦਾ ਇਸ਼ੂ ਸੀਗਾ, ਤਾਂ ਕਰਕੇ ਮੈਂ ਲਾਈਕ ਡਿਟੇਲਡ ਵੀਡੀਓਜ਼ ਨੇ ਜਿਹੜੀਆਂ ਉਹ ਅਪਲੋਡ ਨਹੀਂ ਕਰ ਰਹੀ ਤੇ ਮੈਂ ਕੁਛ ਬਿਜ਼ੀ ਸੀ, ਬਟ ਓਬਵੀਅਸਲੀ ਆਪਾਂ ਇਹ ਲੜੀ ਨੂੰ ਜਾਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਆਪਾਂ ਗੱਲ ਕਰੀਏ ਵੀ ਆਪਾਂ ਨੂੰ ਹੁਣ ਤੱਕ ਇਹ ਸਾਰੀਆਂ ਜਿਹੜੀਆਂ ਸਟੋਰੀਆਂ ਨੇ, ਇਹ ਸਾਰੀਆਂ ਬਾਇਓਗ੍ਰਾਫੀਜ਼ ਨੇਗੀਆਂ, ਇਹ ਪੜ੍ਹ ਕੇ ਆਪਾਂ ਨੂੰ ਕੀ ਸਿੱਖਣ ਨੂੰ ਮਿਲਿਆ? ਜਿੱਦਾਂ ਮੈਨੂੰ ਪਰਸਨਲੀ ਇਹ ਲੱਗਦਾ ਵੀ ਇੱਕ ਤਾਂ ਆਪਾਂ ਨੂੰ ਹਿਸਟਰੀ ਬਾਰੇ, ਇਤਿਹਾਸ ਬਾਰੇ ਪਤਾ ਲੱਗਦਾ ਵੀ ਆਪਣੇ ਇਤਿਹਾਸ ਦੇ ਵਿੱਚ ਕਿਹੜੀਆਂ-ਕਿਹੜੀਆਂ ਮਹਾਨ ਔਰਤਾਂ ਹੋਈਆਂ ਨੇ ਜਿਨ੍ਹਾਂ ਨੇ ਮਤਲਬ ਬਹੁਤ ਚੁਣੌਤੀਆਂ ਭਰਪੂਰ ਉਹਨਾਂ ਦਾ ਰਸਤਾ ਸੀਗਾ, ਪਰ ਉਹਨਾਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਕੇ ਨਾ ਸਿਰਫ ਆਪਣੇ ਹੱਕ ਲਗੇ ਲਏ, ਸਗੋਂ ਮਤਲਬ ਜਿਹੜੀਆਂ ਹੁਣ ਔਰਤਾਂ ਨੇ, ਜਿਵੇਂ ਕਿ ਅਸੀਂ ਆ, ਸਾਡੇ ਲਈ ਵੀ ਬਹੁਤ ਸਾਰੇ ਹੱਕ ਜਿਹੜੇ ਆ ਸਾਨੂੰ ਦਵਾਏ, ਜਿੱਦਾਂ ਸਿੱਖਿਆ ਦਾ ਹੱਕ ਅਤੇ ਹੋਰ ਹੋਰ ਬਹੁਤ ਸਾਰੇ ਹੱਕ। ਤੇ ਉਹਦੇ ਨਾਲ ਆਪਣੇ ਆਪਾਂ ਨੂੰ ਮਨੋਬਲ ਆਉਂਦਾ, ਆਪਾਂ ਨੂੰ ਵੈਲਿਊ ਪਤਾ ਲੱਗਦੀ ਆ ਵੀ ਆਪਾਂ ਨੂੰ ਜਿਹੜੇ ਅੱਜ ਹੱਕ ਮਿਲੇ ਨੇ ਉਹਦੇ ਲਈ ਕੋਈ ਕਿੰਨਾ ਸਮਾਂ ਲੜਿਆ ਹੋਊਗਾ। ਤੇ ਅਸਲ ਜਿਹੜੀਆਂ ਮਤਲਬ ਆਪਣੇ ਇਤਿਹਾਸ ਹੁੰਦਾ ਗਾ, ਕਈ ਵਾਰੀ ਹੈ ਨਾ ਉਹਨਾਂ ਨੂੰ ਅਕਸਰ ਨਕਾਰਿਆ ਜਾਂਦਾ ਜਾਂ ਆਪਾਂ ਕਹਿ ਸਕਦੇ ਹਾਂ ਵੀ ਭੁੱਲ ਜਾਂਦੇ ਹਾਂ ਆਪਾਂ। ਸੋ ਮੈਨੂੰ ਲੱਗਦਾ ਵੀ ਸਮੇਂ-ਸਮੇਂ 'ਤੇ ਆਪਾਂ ਅਜਿਹੇ ਮਹਾਨ ਔਰਤਾਂ ਨੂੰ, ਮਹਾਨ ਸ਼ਖਸੀਅਤਾਂ ਨੂੰ ਯਾਦ ਕਰਦੇ ਰਹਿਣਾ ਚਾਹੀਦਾ ਤੇ ਪ੍ਰੇਰਨਾ ਅਤੇ ਹੌਸਲਾ ਵੀ ਆਪਾਂ ਨੂੰ ਓਬਵੀਅਸਲੀ ਮਿਲਦਾ ਗਾ ਵੀ ਉਹਨਾਂ ਨੇ ਮਾੜੇ ਸਮੇਂ ਦੇ ਨਾਲ ਮਤਲਬ ਕਿੱਦਾਂ ਨਜਿੱਠਿਆ, ਕਿਵੇਂ ਆਪਾਂ ਨੂੰ ਨਜਿੱਠਣਾ ਚਾਹੀਦਾ। ਤੁਹਾਡੀ ਪਰਸਨਲੀ ਮਤਲਬ ਗਰੋਥ ਬਹੁਤ ਹੁੰਦੀ ਆ, ਆਪਣੀ ਪਰਸਨਲ ਲਾਈਫ 'ਚ ਵੀ ਕਈ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਫਿਰ ਤੁਹਾਨੂੰ ਲੱਗਦਾ ਵੀ ਜੋ ਸਾਡੇ ਇਤਿਹਾਸ ਦੇ ਵਿੱਚ ਇਹ ਚੀਜ਼ਾਂ ਹੋਈਆਂ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ? ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਇਹਨਾਂ ਔਰਤਾਂ ਨੇ ਸਮਾਜ ਦੇ ਵਿੱਚ ਵੀ ਕਾਫੀ ਵੱਡਾ ਆਪਣਾ ਜਿਹੜਾ ਯੋਗਦਾਨ ਪਾਇਆ ਸੀਗਾ ਸਮਾਜਿਕ ਨਿਆਂ ਦੇ ਲਈ। ਤੇ ਉਹ ਆਪਾਂ ਨੂੰ ਪਤਾ ਲੱਗਦਾ ਵੀ ਜੇ ਆਪਣੇ ਨਾਲ ਕਿਤੇ ਕੁਛ ਗਲਤ ਹੁੰਦਾ ਤਾਂ ਆਪਾਂ ਚੁੱਪ ਨਹੀਂ ਕਰਨਾ ਹੁੰਦਾ, ਆਪਾਂ ਬੋਲਣਾ ਹੁੰਦਾ। ਸਮਾਜ ਜਾਂ ਮੌਕਾ ਕਿੰਨਾ ਹੀ ਮੁਸ਼ਕਿਲਾਂ ਭਰਿਆ ਰਾਹ ਕਿਉਂ ਨਾ ਹੋਵੇ, ਪਰ ਆਪਾਂ ਲਗਾਤਾਰ ਲੜ ਕੇ ਆਪਣੀ ਜਿਹੜੀ ਸਫਲਤਾ ਗੀ ਉਹ ਹਾਸਲ ਕਰ ਸਕਦੇ ਹਾਂ, ਜਿਹਦੇ ਨਾਲ ਆਪਣਾ ਰਾਹ ਤਾਂ ਸੌਖਾ ਹੁੰਦਾ ਹੀ ਆ ਅਤੇ ਸਗੋਂ ਆਪਾਂ ਦੂਜਿਆਂ ਲਈ ਵੀ ਮਾਰਗਦਰਸ਼ਕ ਬਣ ਜਾਂਦੇ ਹਾਂ। ਤੇ ਔਰਤਾਂ ਦੀ ਇੱਕ ਪਹਿਚਾਣ ਹੈ ਨਾ, ਜਿਵੇਂ ਆਪਾਂ ਨੂੰ ਪਤਾ ਵੀ ਔਰਤਾਂ ਦੀ ਜਿਹੜੀ ਮਤਲਬ ਮੁਕਤੀ ਆ ਉਹ ਕਿਵੇਂ ਹੋ ਸਕਦੀ ਆ, ਉਹ ਮਜ਼ਦੂਰ ਕਲਾਸ ਵਰਗ ਦੇ ਹਿਸਾਬ ਨਾਲ ਆ, ਆਪਣਾ ਜਿਹੜਾ ਦ੍ਰਿਸ਼ਟੀਕੋਣ ਆ ਉਹ ਬਹੁਤ ਜ਼ਿਆਦਾ ਅੱਗੇ ਬੂਸਟ ਹੋ ਜਾਂਦਾ ਹੈ ਨਾ। ਇਹ ਸਾਰੀਆਂ ਚੀਜ਼ਾਂ ਨੇਗੀਆਂ ਤੇ ਆਪਾਂ ਨੂੰ ਬਹੁਤ ਜ਼ਿਆਦਾ ਕੁਛ ਕੁੜੀਆਂ ਨੂੰ ਵੀ ਸਿੱਖਣ ਨੂੰ ਮਿਲਦਾ, ਮੁੰਡਿਆਂ ਨੂੰ ਵੀ ਸਿੱਖਣ ਨੂੰ ਮਿਲਦਾ। ਤੇ ਮੈਨੂੰ ਪਰਸਨਲੀ ਪੜ੍ਹ ਕੇ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ। ਮੇਰੀ ਇੰਨੀ ਇਨਫੋਰਮੇਸ਼ਨ ਮਤਲਬ ਨੌਲੇਜ ਦੇ ਵਿੱਚ ਮੈਂ ਇੰਟਰਨੈਸ਼ਨਲ ਵੂਮੈਨਸ ਬਾਰੇ ਵੀ ਪੜ੍ਹਿਆ, ਕਿੱਥੇ ਕਿੱਥੇ ਕਿਵੇਂ ਕਿਵੇਂ ਕੀ ਹੋਇਆ, ਜਿਹੜੇ ਕਈ ਮਤਲਬ ਜਿੱਦਾਂ ਮਹਾਨ ਲੇਖਕ ਵੀ ਹੋਏ ਨੇ, ਜਿੱਦਾਂ ਲੈਨਿਨ ਨਾਲ ਉਹਨਾਂ ਨਾਲ ਜਿਹੜੀਆਂ ਜਿਹੜੀਆਂ ਔਰਤਾਂ ਨੇ ਕੰਮ ਕੀਤਾ, ਜਾਂ ਸ਼ਹੀਦ ਭਗਤ ਸਿੰਘ ਜੀ ਹੋਏ ਨੇ, ਜਿਵੇਂ ਦੁਰਗਾ ਭਾਬੀ ਬਾਰੇ ਅਤੇ ਦੀਦੀ ਸੁਸ਼ੀਲਾ, ਉਹਨਾਂ ਬਾਰੇ ਮੈਂ ਪੜ੍ਹਿਆ, ਪਹਿਲਾਂ ਮੈਨੂੰ ਨਹੀਂ ਓਨਾ ਪਤਾ ਸੀਗਾ। ਤਾਂ ਮਤਲਬ ਉਹ ਇਨਕਲਾਬ ਦੇ ਵਿੱਚ ਔਰਤਾਂ ਦਾ ਵੀ ਇੱਕ ਵਿਸ਼ੇਸ਼ ਯੋਗਦਾਨ ਰਿਹਾ, ਜਿਹਨੂੰ ਕਈ ਵਾਰ ਲੋਕ ਇੰਨਾ ਨਹੀਂ ਜਾਣਦੇ, ਅਤੇ ਪਰਸਨਲੀ ਵੀ ਬੰਦੇ ਨੂੰ ਬਹੁਤ ਚੰਗਾ ਲੱਗਦਾ। ਅਤੇ ਤੁਹਾਨੂੰ ਇਹ ਸੀਰੀਜ਼ ਦੇ ਵਿੱਚੋਂ ਕੀ ਸਿੱਖਣ ਨੂੰ ਮਿਲਿਆ, ਤੁਹਾਨੂੰ ਕੀ ਲੱਗਿਆ, ਤਾਂ ਤੁਸੀਂ ਆਪਣੇ ਜਿਹੜੇ ਵਿਚਾਰ ਨੇ ਉਹ ਇਹ ਵੀਡੀਓ ਦੇ ਥੱਲੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡੇ ਜੋ ਕਮੈਂਟਾਂ ਨੇ ਇੰਤਜ਼ਾਰ ਰਹੂਗਾ। ਅਤੇ ਜਾਂ ਇਹ ਤੋਂ ਇਲਾਵਾ ਤੁਸੀਂ ਕਿਸੇ ਹੋਰ ਟੋਪਿਕ 'ਤੇ ਵੀਡੀਓ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ, ਸੋ that ਕਿ ਆਪਾਂ ਅੱਗੇ ਜਿਹੜੇ ਆਉਣ ਵਾਲਾ ਸਮਾਂ ਗਾ ਉਹਦੇ ਵਿੱਚ ਆਪਾਂ ਪਲੈਨ ਕਰ ਸਕੀਏ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊ। ਧੰਨਵਾਦ, ਤੁਹਾਡਾ ਦਿਨ ਚੰਗਾ ਰਹੇ।